PUNBUS ਤੇ PRTC ਦੇ ਬਲੈਕਲਿਸਟ ਕੀਤੇ ਗਏ ਕਾਮਿਆਂ ਵੱਲੋਂ ਆਪਣੀ ਬਹਾਲੀ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਨੇ ਟਰਾਂਸਪੋਰਟ ਮੰਤਰੀ ਦੇ ਜੱਦੀ ਸ਼ਹਿਰ ਪੱਟੀ ਵਿਖੇ ਲਾਹੌਰ ਚੌਂਕ 'ਚ ਧਰਨਾ ਲਗਾ ਦਿੱਤਾ ਤੇ ਪੰਜਾਬ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਕੀਤਾ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ 2016 ਵਿੱਚ ਉਹਨਾਂ ਉੱਪਰ ਨਾਜਾਇਜ਼ ਇਲਜ਼ਾਮ ਲਗਾ ਕੇ ਉਹਨਾਂ ਨੂੰ ਨੌਕਰੀ ਤੋਂ ਬਾਹਰ ਕਰ ਦਿੱਤਾ ਗਿਆ ਸੀ ਤੇ ਉਦੋਂ ਤੋਂ ਲੈ ਕੇ ਉਹ ਹੁਣ ਤੱਕ ਨੌਕਰੀ ਬਹਾਲੀ ਦੀ ਮੰਗ ਕਰ ਰਹੇ ਨੇ ਤੇ ਧਰਨੇ ਪ੍ਰਦਰਸ਼ਨ ਕਰਦੇ ਆ ਰਹੇ ਨੇ, ਪਰ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ, ਜਿਸ ਤੋਂ ਬਾਅਦ ਉਹਨਾਂ ਨੂੰ ਆਸ ਸੀ ਕਿ ਪੰਜਾਬ 'ਚ ਬਣੀ ਆਪ ਦੀ ਨਵੀਂ ਸਰਕਾਰ ਉਹਨਾਂ ਦੀ ਨੌਕਰੀ ਬਹਾਲੀ ਦੀ ਗੁਹਾਰ ਸੁਣੇਗੀ, ਪਰ ਅਜੇ ਤੱਕ ਕੁਝ ਵੀ ਨਹੀਂ ਕੀਤਾ ਗਿਆ। ਪ੍ਰਦਰਸ਼ਨਕਾਰੀ ਕਾਮਿਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਮੰਗ ਵੱਲ ਧਿਆਨ ਦਿੱਤਾ ਜਾਵੇ ਤੇ ਨੌਕਰੀਆਂ ਤੇ ਬਹਾਲ ਕੀਤਾ ਜਾਵੇ।
PRTC plus Punjab roadways PUNBUS worker ਵਾ ਜਿਹੜੇ ਆ, ਰਿਪੋਰਟਾਂ ਵਾਲੇ ਵਰਕਰ ਆ ਜੀ 27 ਡਿਪੂਆਂ ਦੇ, ਇਹ 2014 ਵਿੱਚ ਇਹਨਾਂ ਨਜਾਇਜ਼ ਕੰਡੀਸ਼ਨ ਲਾ ਕੇ ਜਿਹੜੇ ਵਰਕਰ ਇਹ ਕੱਢੇ ਹੋਏ ਆ। ਇਹ ਕੰਡੀਸ਼ਨ ਕੋਈ ਸਰਕਾਰ ਵੱਲੋਂ ਨਹੀਂ ਹੈਗੀ, ਨਾ ਕੋਈ ਕੋਰਟ ਦਾ ਫੈਸਲਾ ਹੈ। ਮਹਿਕਮੇ ਨੇ ਆਪਣੇ ਨਿੱਜੀ ਹਿੱਤਾਂ ਲਈ ਇਹ ਜਿਹੜਾ ਵਾ ਉਹਨਾਂ ਕੰਡੀਸ਼ਨ ਲਾ ਕੇ ਵਰਕਰਾਂ ਨੂੰ ਬਹਾਲ ਕੇ ਆਪਣਾ ਕੱਢਿਆ ਗਿਆ, ਉਹਨਾਂ ਨੂੰ ਬਾਹਰ ਨਜਾਇਜ਼ ਕੰਡੀਸ਼ਨ ਲਾ ਕੇ ਕੱਢਤਾ।
ਕੱਢੇ ਗਏ ਮੁਲਾਜ਼ਮ, ਕੰਡੀਸ਼ਨ ਨਜਾਇਜ਼ ਕੰਡੀਸ਼ਨਾਂ ਲਾ ਕੇ
ਇਹ ਕੋਈ ਕੋਰਟ ਦਾ ਫੈਸਲਾ ਨਹੀਂ, ਕੋਈ ਸਰਕਾਰ ਦਾ ਰੂਲ ਨਹੀਂ ਹੈਗਾ। ਇਹ ਕਾਨੂੰਨ ਜਿਹੜੇ ਆ ਸਿਰਫ ਜਿਹੜੇ ਆ ਕੰਟਰੈਕਟ ਵਰਕਰ ਜਾਂ ਆਊਟਸੋਰਸ ਵਰਕਰਾਂ ਦੇ ਉੱਤੇ ਲਾਗੂ ਹੁੰਦੇ ਆ, ਪੱਕੇ ਬੰਦਿਆਂ ਦੇ ਉੱਪਰ ਇਹ ਬਿਲਕੁਲ ਕਾਨੂੰਨ ਲਾਗੂ ਨਹੀਂ ਹੁੰਦਾ। ਪੱਕੇ ਬੰਦਿਆਂ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ, ਉਹ 3 ਮਹੀਨੇ ਦੇ ਬਾਅਦ ਬਹਾਲ ਵੀ ਹੋ ਜਾਂਦੇ ਆ, ਉਹਨਾਂ ਨੂੰ 3 ਮਹੀਨੇ ਪਹਿਲਾਂ ਉਹਨਾਂ ਦੀ ਤਨਖਾਹ ਵੀ, ਅੱਧੀ ਤਨਖਾਹ ਵੀ ਮਿਲਦੀ ਰਹਿੰਦੀ ਆ ਉਹਨਾਂ ਨੂੰ।
3 ਮਹੀਨੇ ਤੱਕ।
ਠੀਕ ਹੈ ਜੀ, ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ। ਅਸੀਂ ਇਸ ਤੋਂ ਪਹਿਲੇ ਡਾਇਰੈਕਟਰ ਸਾਹਿਬ ਨਾਲ, ਟਰਾਂਸਪੋਰਟ ਮੰਤਰੀ ਨਾਲ, OSD ਸਾਹਿਬ ਨਾਲ ਵੀ ਮੀਟਿੰਗ ਕਰ ਚੁੱਕੇ ਹਾਂ, ਪਰ ਮੀਟਿੰਗਾਂ ਤੋਂ ਸਾਨੂੰ ਲਾਰੇ ਮਿਲੇ ਆ। ਇਹ ਜਿਹੜੀ ਸਰਕਾਰ ਆ ਪਹਿਲੀਆਂ ਸਰਕਾਰਾਂ ਦੀ ਰਾਹ ਤੇ ਚੱਲ ਪਈ ਆ ਜੀ। ਸਾਨੂੰ ਕੋਈ ਆ ਇਸੇ ਕਰਕੇ ਸਾਨੂੰ ਕੁੱਲਾ ਚੌਂਕ ਬੰਦ ਕਰਨਾ ਪਿਆ। ਅਸੀਂ ਇਹੀ ਆਸ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਵਰਕਰ ਆ 27 ਡਿਪੂਆਂ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ।
ਸਾਡੇ ਵੱਲੋਂ ਤਾਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਆਪਣਾ ਤੁਹਾਡਾ ਜਿਹੜਾ ਮੰਗ ਪੱਤਰ ਆ ਤਾਂ ਤੁਸੀਂ ਜਿਹੜੇ ਸੰਬੰਧਿਤ ਅਫਸਰਾਂ ਨੇ ਉਹਨਾਂ ਨੂੰ ਦਿਓ ਜਾਂ ਸਾਨੂੰ ਦੇ ਦਿਓ, ਅਸੀਂ ਤੁਹਾਡਾ ਜਿਹੜਾ ਮੰਗ ਪੱਤਰ ਅੱਗੇ ਪਹੁੰਚਾ ਦਿੰਦੇ ਹਾਂ। ਤੇ ਬਾਕੀ ਜਿਹੜਾ ਰੋਡ ਜਿਹੜਾ ਬਲੌਕ ਕਰਨਾ ਉਹ ਨਹੀਂ ਚਾਹੀਦਾ ਤਾਂ ਕਿ ਆਮ ਜਨਤਾ ਜਿਹੜੀ ਪਰੇਸ਼ਾਨ ਹੋ ਰਹੀ ਹੈ।